ਜਿੱਥੇ ਤੱਕ ਤੁਸੀਂ ਪੰਜਾਬ ਸਰਕਾਰ ਦੀ ਗੱਲ ਕੀਤੀ ਹੈ, ਪੰਜਾਬ ਸਰਕਾਰ ਤਾਂ ਲਗਾਤਾਰ ਸ਼ੁਰੂ ਤੋਂ, ਜਦੋਂ ਤੋਂ ਇਹ ਫਲੱਡ ਦੀ ਸ਼ੁਰੂਆਤ ਹੋਈ ਹੈ ਉਸ ਸਮੇਂ ਤੋਂ ਹੀ ਲੈ ਕੇ ਅੱਜ ਤੱਕ ਪੰਜਾਬ ਸਰਕਾਰ ਦੀ ਸਾਰੀ ਮਸ਼ੀਨਰੀ, ਮੁੱਖ ਮੰਤਰੀ ਸਾਹਿਬ ਖੁਦ ਆਪ, ਸਾਡੀ ਸੀਨੀਅਰ ਮਿਨਿਸਟਰੀ, ਸਾਰੇ ਸਾਰੇ ਐਮਐਲਏ, ਸਾਰੇ ਜਿੰਨੇ ਪਾਰਟੀ ਦੇ ਇਹ ਜਿੰਨੇ ਵੀ ਸੰਗਠਨ ਦੇ ਲੋਕ ਹੈਗੇ ਨੇ, ਵੱਧ ਤੋਂ ਵੱਧ ਗਿਣਤੀ ਦੇ ਵਿੱਚ ਉੱਥੇ ਪਹੁੰਚੇ ਹੋਏ ਨੇ।
ਇਹ ਸੀਐਮ ਭਗਵੰਤ ਮਾਨ ਨੇ ਕਿਹਾ ਸੀਗਾ ਕਿ ਅਸੀਂ ਜਿਹੜੀ ਇੱਕ ਇੱਕ ਮੁਰਗੀ ਦਾ ਵੀ ਮੁਆਵਜ਼ਾ ਦੇਵਾਂਗੇ।
ਉਸ ਗੱਲ ਨੂੰ ਦੇਖੋ, ਉਹ ਉਸ ਉਹਨਾਂ ਦੇ ਕਹਿਣ ਦਾ ਲਹਿਜਾ ਕੀ ਸੀ, ਉਹਨਾਂ ਦਾ ਕੰਟੈਕਸਟ ਕੀ ਸੀਗਾ? ਉਹਨਾਂ ਦਾ ਕੰਟੈਕਸਟ ਇਹ ਸੀਗਾ ਕਿ ਅਗਰ ਕੋਈ ਇੱਦਾਂ ਦੀ ਤਰਾਸਦੀ ਹੁੰਦੀ ਹੈਗੀ ਆ ਤੇ ਅਸੀਂ ਲੋਕਾਂ ਨੂੰ ਹਰ ਸੰਭਵ ਮਦਦ ਮਦਦ ਦੇਵਾਂਗੇ।
ਪਰ ਪੰਜਾਬ ਸਰਕਾਰ ਨੇ ਪਹਿਲਾਂ ਇਹਦੇ ਲਈ ਕਿਉਂ ਕੋਈ ਪੁਖਤਾ ਪ੍ਰਬੰਧ ਨਹੀਂ ਕੀਤੇ?
ਨਹੀਂ ਇਹਦੇ ਵਿੱਚ ਪੰਜਾਬ ਸਰਕਾਰ ਦਾ ਕੀ ਰੋਲ ਆ? ਇਹ ਫੇਲਰ ਤਾਂ ਸੈਂਟਰ ਗਵਰਨਮੈਂਟ ਦਾ, ਬੀਬੀਐਮਬੀ ਦਾ ਫੇਲਰ ਹੈਗਾ, ਉਹਨਾਂ ਦੀ ਮੈਨੇਜਮੈਂਟ ਦਾ ਫੇਲਰ ਹੈਗਾ।
ਭਗਵੰਤ ਮਾਨ ਜੀ ਨੇ ਪਹਿਲਾਂ ਉਹਨਾਂ ਨੂੰ ਚਿੱਠੀ ਲਿਖੀ ਸੀ।
ਤੁਸੀਂ ਨਹੀਂ, ਚਿੱਠੀ ਲਿਖਣ ਦੀ ਲੋੜ ਕਿਉਂ ਪਈ?
ਉਹਨਾਂ ਨੇ ਪੁਲਿਸ ਤੇ ਜਿਹੜਾ ਹਮਲਾ ਕਰਤਾ, ਗੋਲੀਆਂ ਚਲਾਤੀਆਂ।
ਉਹਨਾਂ ਦੇ ਇਲਾਕੇ ਦੇ ਵਿੱਚ ਇੱਕ ਉਹ ਥੋੜ੍ਹਾ ਜਿਹਾ ਦਬੰਗ ਤੌਰ ਤੇ ਜਾਣੇ ਜਾਂਦੇ ਨੇ ਕਿ ਹਾਂ ਉਹ ਉਹਨਾਂ ਦੀ ਥੋੜ੍ਹੀ ਜਿਹੀ ਕ੍ਰਿਮੀਨਲ ਬੈਕਗ੍ਰਾਉਂਡ ਵੀ ਰਹੀ ਹੈ।
ਹਮ ਸਤਿ ਸ਼੍ਰੀ ਅਕਾਲ, ਮੈਂ ਮਨਪ੍ਰੀਤ ਕੌਰ, ਤੁਸੀਂ ਦੇਖ ਰਹੇ ਹੋ twenty four into seven news. Punjab ਦੇ ਵਿੱਚ ਲਗਾਤਾਰ ਭਾਰੀ ਮੀਂਹ ਪੈ ਰਿਹਾ ਹੈ, ਜਿਸ ਦੇ ਕਰਕੇ ਸਾਰੇ ਪਾਸੇ ਤਬਾਹੀ ਮਚੀ ਹੋਈ ਹੈ। ਯਮੁਨਾ ਨਦੀ ਦੀ ਗੱਲ ਕਰ ਲਈਏ, ਘੱਗਰ ਦੀ ਗੱਲ ਕਰ ਲਈਏ ਜਾਂ ਫਿਰ ਬਿਆਸ ਦੀ ਗੱਲ ਕਰ ਲਈਏ, ਨਦੀਆਂ, ਨਾਲੇ, ਦਰਿਆ ਸਾਰੇ ਹੀ ਉਫਾਨ ਤੇ ਚੱਲ ਰਹੇ ਨੇ ਤੇ ਲੋਕ ਆਪਣੀ ਕਿਸਮਤ ਨੂੰ ਕੋਸਦੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਲੋਕ ਬੇਘਰ ਹੋ ਗਏ ਨੇ ਤੇ ਲੋਕਾਂ ਦੀਆਂ ਫਸਲਾਂ ਨੇ ਜਿਹੜੀਆਂ ਉਹ ਤਬਾਹ ਹੋ ਗਈਆਂ ਨੇ। ਆਪ ਸਪੋਕਸਪਰਸਨ ਗੋਵਿੰਦਰ ਮਿੱਤਲ ਸਾਡੇ ਨਾਲ ਜੁੜੇ ਹੋਏ ਨੇ, ਗੱਲਬਾਤ ਕਰਦੇ ਹਾਂ ਉਹਨਾਂ ਨਾਲ ਕਿ ਪੰਜਾਬ ਸਰਕਾਰ ਉਹਨਾਂ ਦੇ ਲਈ ਕੀ ਉਪਰਾਲੇ ਕਰ ਰਹੀ ਹੈ ਤੇ ਅਗਲਾ ਪੰਜਾਬ ਸਰਕਾਰ ਦਾ ਕੀ ਪਲਾਨ ਹੈ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
ਸਰ, ਪੰਜਾਬ ਦੇ ਵਿੱਚ ਹੜ੍ਹਾਂ ਦੀ ਮਾਰ ਚੱਲ ਰਹੀ ਹੈ ਤੇ ਲੋਕ ਜਿਹੜੇ ਨੇ ਉਹ ਬੇਘਰ ਹੋ ਗਏ ਨੇ ਤੇ ਉਹਨਾਂ ਦੀਆਂ ਫਸਲਾਂ ਨੇ ਜਿਹੜੀਆਂ ਤਬਾਹ ਹੋ ਗਈਆਂ ਨੇ, ਤੇ ਪੰਜਾਬ ਸਰਕਾਰ ਉਹਨਾਂ ਲਈ ਕੀ ਪੁਖਤਾ ਪ੍ਰਬੰਧ ਕਰ ਰਹੀ ਹੈ ਤੇ ਪੰਜਾਬ ਸਰਕਾਰ ਦਾ ਅਗਲਾ ਕੀ ਪਲਾਨ ਹੈ?
ਦੇਖੋ ਮੈਡਮ, ਤੁਸੀਂ ਬਿਲਕੁਲ ਠੀਕ ਕਿਹਾ ਕਿ ਅੱਜ ਪੰਜਾਬ ਜਿਹੜਾ ਹੈਗਾ ਇੱਕ ਬਹੁਤ ਵੱਡੀ ਤਰਾਸਦੀ ਦੇ ਨਾਲ ਜੂਝ ਰਿਹਾ ਔਰ ਪੰਜਾਬ ਦੇ ਵਿੱਚ ਹੜ੍ਹਾਂ ਦੀ ਐਡੀ ਵੱਡੀ ਮਾਰ ਜਿਹੜੀ ਹੈਗੀ ਉਹ ਤਕਰੀਬਨ ਪੰਜਾਬ ਦੇ ਅੱਠ ਜ਼ਿਲ੍ਹੇ ਉਸ ਮਾਰ ਦੇ ਨਾਲ ਪ੍ਰਭਾਵਿਤ ਹੋਏ ਹੈਗੇ ਔਰ ਲਗਭਗ ਤੇਰਾਂ ਸੌ ਦੇ ਕਰੀਬ ਪਿੰਡ ਔਰ ਹੁਣ ਤੱਕ ਤੀਹ ਦੇ ਕਰੀਬ ਜਿਹੜੀਆਂ ਹੈਗੀਆਂ ਨੇ ਮੌਤਾਂ ਵੀ ਹੋ ਚੁੱਕੀਆਂ ਨੇ ਔਰ ਤਿੰਨ ਲੱਖ ਏਕੜ ਤੋਂ ਉੱਪਰ ਜ਼ਿਆਦਾ ਜਿਹੜੀ ਫਸਲ ਆ ਉਹ ਡੈਮੇਜ ਹੋਈ ਹੈ। ਇਹ ਬਹੁਤ ਵੱਡੀ ਇੱਕ ਤਰਾਸਦੀ ਹੈਗੀ ਹੈ ਜਿਹਦਾ ਕਿ ਪੰਜਾਬ ਦੇ ਲੋਕ ਸਾਹਮਣਾ ਕਰ ਰਹੇ ਨੇ। ਔਰ ਜਿੱਥੇ ਤੱਕ ਤੁਸੀਂ ਪੰਜਾਬ ਸਰਕਾਰ ਦੀ ਗੱਲ ਕੀਤੀ ਹੈ, ਪੰਜਾਬ ਸਰਕਾਰ ਤਾਂ ਲਗਾਤਾਰ ਸ਼ੁਰੂ ਤੋਂ, ਜਦੋਂ ਤੋਂ ਇਹ ਫਲੱਡ ਦੀ ਸ਼ੁਰੂਆਤ ਹੋਈ ਹੈ ਉਸ ਸਮੇਂ ਤੋਂ ਹੀ ਲੈ ਕੇ ਅੱਜ ਤੱਕ ਪੰਜਾਬ ਸਰਕਾਰ ਦੀ ਸਾਰੀ ਮਸ਼ੀਨਰੀ, ਮੁੱਖ ਮੰਤਰੀ ਸਾਹਿਬ ਖੁਦ ਆਪ, ਸਾਡੀ ਸੀਨੀਅਰ ਮਿਨਿਸਟਰੀ, ਸਾਰੇ ਸਾਰੇ ਐਮਐਲਏ, ਸਾਰੇ ਜਿੰਨੇ ਪਾਰਟੀ ਦੇ ਇਹ ਜਿੰਨੇ ਵੀ ਸੰਗਠਨ ਦੇ ਲੋਕ ਹੈਗੇ ਨੇ, ਵੱਧ ਤੋਂ ਵੱਧ ਗਿਣਤੀ ਦੇ ਵਿੱਚ ਉੱਥੇ ਪਹੁੰਚੇ ਹੋਏ ਨੇ ਔਰ ਉੱਥੇ ਲੋਕਾਂ ਲਈ ਰਾਹਤ ਪਹੁੰਚਾਉਣ ਦਾ ਕੰਮ ਕਰ ਰਹੇ ਨੇ ਔਰ ਲੋਕਾਂ ਨੂੰ ਰੈਸਕਿਊ ਚਲੋ ਪਹਿਲਾਂ ਕੀਤਾ, ਹੁਣ ਤਾਂ ਚਲੋ ਲੋਕੀ ਕਾਫੀ ਰੈਸਕਿਊ ਹੋ ਚੁੱਕੇ ਨੇਗੇ ਤੇ ਹੁਣ ਤਾਂ ਉਹਨਾਂ ਦੇ ਕਿਹਾ ਹੈਗਾ ਕਿ ਉਹਨਾਂ ਨੂੰ ਕਿੱਥੇ ਰੱਖਿਆ ਜਾਵੇ, ਕਿਉਂਕਿ ਉੱਪਰੋਂ ਬਾਰਿਸ਼ ਵੀ ਲਗਾਤਾਰ ਪੈ ਰਹੀ ਹੈ। ਔਰ ਤੁਸੀਂ ਦੇਖਿਆ ਹੋਣਾ ਕਿ ਲਾਲਜੀਤ ਭੁੱਲਰ ਮੰਤਰੀ ਸਾਹਿਬ ਖੁਦ ਜਿਹੜੇ ਉਸ ਇਲਾਕੇ ਦੇ ਨੇਗੇ, ਕੁਲਦੀਪ ਸਿੰਘ ਧਾਲੀਵਾਲ ਜੀ ਜਿਹੜੇ ਐਕਸ ਮਿਨਿਸਟਰ ਨੇ, ਹੁਣ ਐਮਐਲਏ ਨੇਗੇ, ਤੇ ਉਹ ਲਗਾਤਾਰ ਕਟਾਰੂ ਚੱਕ ਜੀ, ਸਾਰੇ ਮੁੱਖ ਮੰਤਰੀ ਸਾਹਿਬ ਆਪ ਉਹਨਾਂ ਨੇ ਈਵਨ ਕਿ ਮੁੱਖ ਮੰਤਰੀ ਸਾਹਿਬ ਨੇ ਆਪਣਾ ਹੈਲੀਕਾਪਟਰ ਵੀ ਜਿਹੜਾ ਹੈਗਾ ਸ਼ੁਰੂਆਤੀ ਦੌਰ ਦੇ ਵਿੱਚ ਜਦੋਂ ਸਾਡੀਆਂ ਫੋਰਸਸ ਨਹੀਂ ਆਈਆਂ ਸੀਗੀਆਂ, ਉਹਨਾਂ ਨੇ ਆਪਣਾ ਹੈਲੀਕਾਪਟਰ ਵੀ ਕਹਿੰਦੇ ਸੀ ਮੈਂ ਦਿੱਤਾ ਲੋਕਾਂ ਦੇ, ਜਿਹੜੇ ਲੋਕਾਂ ਦੇ ਲਈ ਉੱਥੋਂ ਹੈਲੀਕਾਪਟਰ ਨੇ ਲੋਕ ਕੱਢੇ, ਰੈਸਕਿਊ ਕੀਤਾ ਤੇ ਉਹਨਾਂ ਲਈ ਰਾਹਤ ਪਹੁੰਚਾਉਣ ਦਾ ਕੰਮ ਕੀਤਾ। ਸੋ ਸਾਰੇ ਮਸ਼ੀਨਰੀ ਨੂੰ ਉੱਥੇ ਲਾਇਆ ਹੋਇਆ, ਬਿਊਰੋਕ੍ਰੇਸੀ ਖੁਦ ਸਾਰੀ ਇਨਵੋਲਵ ਹੈਗੀ ਆ, ਉੱਥੋਂ ਦੇ ਡਿਪਟੀ ਕਮਿਸ਼ਨਰ ਤੋਂ ਲੈ ਕੇ ਚਾਹੇ ਪੁਲਿਸ ਦੇ ਚਾਹੇ ਸਿਵਲ ਦੇ।
ਮਿੱਤਲ ਜੀ, ਜਦੋਂ ਦੋ ਹਜ਼ਾਰ ਤੇਈ ਦੇ ਵਿੱਚ ਹੜ੍ਹ ਆਏ ਸੀਗੇ ਤੇ ਸੀਐਮ ਭਗਵੰਤ ਮਾਨ ਨੇ ਕਿਹਾ ਸੀਗਾ ਕਿ ਅਸੀਂ ਜਿਹੜੇ ਇੱਕ ਇੱਕ ਮੁਰਗੀ ਦਾ ਵੀ ਮੁਆਵਜ਼ਾ ਦੇਵਾਂਗੇ, ਪਰ ਹੁਣ ਉਹਨਾਂ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਕਿ ਸੀਐਮ ਭਗਵੰਤ ਮਾਨ ਦੇ ਉਹ ਦਾਅਵੇ, ਉਹ ਵਾਅਦੇ ਕਿੱਥੇ ਨੇ?
ਹੂੰ ਨਹੀਂ, ਦੇਖੋ, ਮੈਂ ਦੇਖੀ ਉਹ ਵੀਡੀਓ ਜਿਹੜੀ ਤੁਸੀਂ ਵੀਡੀਓ ਦੀ ਗੱਲ ਕਰਦੇ ਹੋ। ਮੁੱਖ ਮੰਤਰੀ ਸਾਹਿਬ ਨੇ ਬਿਲਕੁਲ ਕਿਹਾ ਸੀ ਕਿ ਮੈਂ ਇੱਕ ਮੁੱਖ ਇੱਕ ਮੁਰਗੀ ਦਾ ਤੇ ਇੱਕ ਬੱਕਰੀ ਦਾ ਮੁਆਵਜ਼ਾ ਦੇਵਾਂਗਾ। ਉਸ ਗੱਲ ਨੂੰ ਦੇਖੋ, ਉਹ ਉਸ ਉਹਨਾਂ ਦੇ ਕਹਿਣ ਦਾ ਲਹਿਜਾ ਕੀ ਸੀ, ਉਹਨਾਂ ਦਾ ਕੰਟੈਕਸਟ ਕੀ ਸੀਗਾ? ਉਹਨਾਂ ਦਾ ਕੰਟੈਕਸਟ ਇਹ ਸੀਗਾ ਕਿ ਅਗਰ ਕੋਈ ਇੱਦਾਂ ਦੀ ਤਰਾਸਦੀ ਹੁੰਦੀ ਹੈਗੀ ਆ ਤੇ ਅਸੀਂ ਲੋਕਾਂ ਨੂੰ ਹਰ ਸੰਭਵ ਮਦਦ ਮਦਦ ਦੇਵਾਂਗੇ ਔਰ ਉਹਨਾਂ ਦੀ ਕੱਲੀ ਕੱਲੀ ਚੀਜ਼ ਜਿਹੜੀ ਹੈਗੀ ਉਹਨਾਂ ਨੂੰ ਕੰਪਨਸੇਟ ਕਰਨ ਦੀ ਕੋਸ਼ਿਸ਼ ਕੀਤੀ ਜਾਵੇਗੀ।
ਪਰ ਲੋਕਾਂ ਦਾ ਇਹ ਵੀ ਕਹਿਣਾ ਹੈ ਕਿ ਜਦੋਂ ਤੇ ਵੋਟਾਂ ਹੁੰਦੀਆਂ ਨੇ ਉਦੋਂ ਤੇ ਆ ਕੇ ਸਾਡੇ ਤੋਂ ਵੋਟਾਂ ਮੰਗਦੇ ਨੇ, ਪਰ ਉਹਨਾਂ ਦਾ ਕਹਿਣਾ ਹੈ ਕਿ ਸਾਨੂੰ ਕੋਈ ਮੁਆਵਜ਼ਾ ਨਹੀਂ ਦਿੱਤਾ ਗਿਆ, ਸਾਡੀ ਕੋਈ ਵੀ ਮਦਦ ਨਹੀਂ ਕੀਤੀ ਗਈ ਸਰਕਾਰ ਵੱਲੋਂ।
ਨਹੀਂ, ਦੇਖੋ, ਹਜੇ ਤਾਂ ਫਲੱਡ ਆਇਆ ਹੈ ਤਾਂ ਸਪੈਸ਼ਲ ਗਿਰਦਾਵਰੀ ਦੇ ਆਰਡਰ ਹੋਏ ਨੇ ਔਰ ਲੋਕਾਂ ਦਾ ਜਿੰਨਾ ਨੁਕਸਾਨ ਹੋਇਆ, ਮੁੱਖ ਮੰਤਰੀ ਸਾਹਿਬ ਨੇ ਆਪ ਖੁਦ ਇਸ ਗੱਲ ਨੂੰ ਲੈ ਕੇ ਕਿ ਇਹ ਹਰ ਇੱਕ ਕੱਲੀ ਕੱਲੀ ਚੀਜ਼ ਦਾ ਉਹਨਾਂ ਨੂੰ ਕੰਪਨਸੇਟ ਕੀਤਾ ਜਾਵੇਗਾ। ਹੁਣ ਜਿਹੜੀ ਵੀਡੀਓ ਨੂੰ ਅਗਰ ਤੁਸੀਂ ਲੈ ਕੇ ਵੀਡੀਓ ਨੂੰ ਡਿੱਟੋ ਉਸ ਗੱਲ ਦੀ ਅਗਰ ਗੱਲ ਕਰੋਗੇ ਤਾਂ ਫਿਰ ਵਿਰੋਧੀਆਂ ਨੇ ਉਸ ਗੱਲ ਨੂੰ ਲੈ ਕੇ ਕਿਸੇ ਹੋਰ ਸ਼ੇਪ ਦੇ ਵਿੱਚ ਲੈ ਕੇ ਜਾਣਾ ਹੁੰਦਾ ਹੈਗਾ। ਪਰ ਪੰਜਾਬ ਦੇ ਲੋਕ ਜਿਹੜੇ ਹੈਗੇ ਉਹ ਸਾਰੀ ਗੱਲ ਸਮਝਦੇ ਨੇ ਕਿ ਕਿਸ ਤਰ੍ਹਾਂ ਸਰਕਾਰਾਂ ਮੁਆਵਜ਼ਾ ਦਿੰਦੀਆਂ ਨੇ ਔਰ ਕਿਸ ਤਰ੍ਹਾਂ ਪਿਛਲੇ ਸਰਕਾਰਾਂ ਨੇ ਮੁਆਵਜ਼ਾ ਦਿੱਤਾ ਔਰ ਕਿਸ ਤਰੀਕੇ ਨਾਲ ਆਮ ਆਦਮੀ ਪਾਰਟੀ ਦੀ ਸਰਕਾਰ ਉਹਨਾਂ ਲਈ ਕੰਮ ਕਰ ਰਹੀ ਹੈ, ਕਿਸ ਤਰੀਕੇ ਨਾਲ ਸੰਜੀਦਗੀ ਦੇ ਉੱਪਰ ਸਾਰੀ ਮਸ਼ੀਨਰੀ ਲੱਗੀ ਹੋਈ ਹੈਗੀ ਹੈ, ਕਿਸ ਤਰੀਕੇ ਨਾਲ ਉਹਨਾਂ ਨੂੰ ਕੰਪਨਸੇਟ ਕੀਤਾ ਜਾਵੇਗਾ। ਲੋਕਾਂ ਨੂੰ ਬਾਖੂਬੀ ਭਰੋਸਾ ਹੈਗਾ। ਅੱਜ ਤੁਸੀਂ ਦੇਖੋ ਕਿ ਐਡੀ ਵੱਡੀ ਤਰਾਸਦੀ ਦੇ ਵਿੱਚ ਅਗਰ ਸਾਰੇ ਲੋਕ ਉੱਥੇ ਪਹੁੰਚੇ ਹੋਏ ਨੇ, ਸਾਰੀ ਮਿਨਿਸਟਰੀ ਉੱਥੇ ਪਹੁੰਚੀ ਹੋਈ ਹੈ, ਤੁਹਾਨੂੰ ਕਦੇ ਲੱਗਿਆ ਕਿ ਤੁਸੀਂ ਕਿਸੇ ਵੀ ਏਰੀਆ ਦੇ ਵਿੱਚ ਕਿ ਪੰਜਾਬ ਸਰਕਾਰ ਦਾ ਕੋਈ ਵਿਰੋਧ ਹੋਇਆ ਹੋਵੇ?
ਸਰ, ਪੰਜਾਬ ਪੰਜਾਬ ਦੇ ਬਾਰਾਂ ਜ਼ਿਲ੍ਹੇ ਪੂਰੇ ਤਰੀਕੇ ਦੇ ਨਾਲ ਡੁੱਬ ਚੁੱਕੇ ਨੇ, ਇੱਕ ਹਜ਼ਾਰ ਤਿੰਨ ਸੌ ਬਾਰਾਂ ਪਿੰਡ ਨੇ ਜਿਹੜੇ ਉਹ ਵੀ ਪੂਰੇ ਤਰੀਕੇ ਦੇ ਨਾਲ ਪ੍ਰਭਾਵਿਤ ਹੋਏ ਨੇ, ਤੇ ਲੋਕਾਂ ਦਾ ਉੱਥੇ ਵੀ ਇਹੀ ਚੀਜ਼ ਦਾ ਕਹਿਣਾ ਹੈ ਕਿ ਸਾਡੇ ਕੋਲ ਕੋਈ ਵੀ ਸਰਕਾਰ ਹੁਣ ਤੱਕ ਪਹੁੰਚੀ ਨਹੀਂ ਮਦਦ ਦੇ ਲਈ।
ਲੋਕਾਂ ਦਾ ਟਰਸਟ ਹੈ, ਲੋਕ ਟਰਸਟ ਕਰ ਰਹੇ ਨੇ। ਨਹੀਂ, ਦੇਖੋ, ਲੋਕ ਅਗਰ ਸਰਕਾਰ ਦੋ ਤਰ੍ਹਾਂ ਨਾਲ ਮਦਦ ਕਰਦੀ ਹੈ। ਇੱਕ ਤਾਂ ਸਰਕਾਰ ਦੇ ਕੋਲੇ ਸਭ ਤੋਂ ਪਹਿਲਾਂ ਤਾਂ ਇਹ ਹੈਗਾ ਕਿ ਲੋਕਾਂ ਨੂੰ ਕੱਢਿਆ ਕਿਵੇਂ ਜਾਵੇ ਔਰ ਔਰ ਦੂਸਰੀ ਗੱਲ ਹੈ ਕਿ ਸਰਕਾਰਾਂ ਉਹਨਾਂ ਲਈ ਜਿਹੜਾ ਹੈਗਾ ਰਾਸ਼ਨ ਪਾਣੀ ਦਾ ਪ੍ਰਬੰਧ ਕਿਵੇਂ ਕੀਤਾ ਜਾਵੇ ਔਰ ਉਹਨਾਂ ਦੀ ਰੀਹੈਬਿਲਿਟੇਸ਼ਨ। ਤਿੰਨ ਚਾਰ ਤਰੀਕੇ ਦੇ ਨਾਲ ਜਿਹੜਾ ਹੈਗਾ ਸਰਕਾਰ ਨੂੰ ਤਿੰਨ ਚਾਰ ਫਰੰਟਾਂ ਦੇ ਉੱਪਰ ਕੰਮ ਕਰਨਾ ਪੈਂਦਾ। ਸਰਕਾਰ ਬਾਖੂਬੀ ਉਸ ਤੇ ਲੱਗੀ ਹੋਈ ਹੈ, ਕੋਈ ਕੁਝ ਛੋਟੀ ਤਰਾਸਦੀ ਨਹੀਂ ਹੈ। ਆ ਲਗਾਤਾਰ ਬਾਰਿਸ਼ਾਂ ਹੋ ਰਹੀਆਂ ਨੇ ਔਰ ਲਗਾਤਾਰ ਪਿੱਛੇ ਤੋਂ ਪਾਣੀ ਆ ਰਿਹਾ। ਲਗਾਤਾਰ ਚਾਹੇ ਪੌਂਗ ਡੈਮ ਦੀ ਗੱਲ ਕਰਾਂ, ਚਾਹੇ ਆਹ ਰੋਪੜ ਦੀ ਗੱਲ ਕਰਾਂ, ਸਤਲੁਜ ਦਰਿਆ ਦੇ ਵਿੱਚ ਪਾਣੀ ਆ ਰਿਹਾ ਤੇ ਲਗਾਤਾਰ ਰਾਵੀ ਦੀ ਅਗਰ ਮੈਂ ਗੱਲ ਕਰਾਂ ਤਾਂ ਪਾਣੀ ਲਗਾਤਾਰ ਆ ਰਿਹਾ। ਔਰ ਐਡੀ ਵੱਡੀ ਤਰਾਸਦੀ ਵਿੱਚ ਅਗਰ ਪੰਜਾਬ ਦੇ ਲੋਕ ਸਰਵਾਈਵ ਕਰ ਰਹੇ ਨੇ ਔਰ ਸਰਕਾਰ ਬਾਖੂਬੀ ਡਟ ਕੇ ਨਾਲ ਖੜੀ ਹੈ ਤੇ ਸਰਕਾਰ ਦੀ ਆਪਾਂ ਨੂੰ ਤਾਰੀਫ ਕਰਨੀ ਬਣਦੀ ਹੈ। ਇਹ ਇਹ ਜਿਹੜੀਆਂ ਗੱਲਾਂ ਇਹ ਲੋਕ ਕਰ ਰਹੇ ਨੇ।
ਮਿੱਤਲ ਜੀ, ਤੁਸੀਂ ਕਹਿ ਰਹੇ ਹੋ ਕਿ ਲਗਾਤਾਰ ਪਾਣੀ ਆ ਰਿਹਾ ਹੈ, ਵਿਰੋਧੀ ਪਾਰਟੀਆਂ ਵੀ ਸਵਾਲ ਖੜੇ ਕਰ ਰਹੀਆਂ ਨੇ ਕਿ ਸਰਕਾਰ ਨੂੰ ਪਹਿਲਾਂ ਤੋਂ ਹੀ ਪਤਾ ਸੀ, ਕਿਉਂਕਿ ਮੌਸਮ ਵਿਭਾਗ ਹੈ ਜਿਹੜਾ ਉਹ ਸਮੇਂ-ਸਮੇਂ ਤੇ ਅਲਰਟ ਕਰ ਰਿਹਾ ਸੀਗਾ ਕਿ ਪਾਣੀ ਕਿਸੇ ਵੀ ਸਮੇਂ ਆ ਸਕਦਾ ਹੈ, ਕਿਉਂਕਿ ਲਗਾਤਾਰ ਬਾਰਿਸ਼ਾਂ ਜਿਹੜੀਆਂ ਨੇ ਉਹ ਹੋ ਰਹੀਆਂ ਨੇ, ਪਰ ਪੰਜਾਬ ਸਰਕਾਰ ਨੇ ਪਹਿਲਾਂ ਇਹਦੇ ਲਈ ਕਿਉਂ ਕੋਈ ਪੁਖਤਾ ਪ੍ਰਬੰਧ ਨਹੀਂ ਕੀਤੇ?
ਨਹੀਂ, ਦੇਖੋ, ਅਗਰ ਅੱਜ ਤੁਸੀਂ ਅਸੀਂ ਪਿਛਲੇ ਟਾਈਮ ਤੋਂ ਕਾਫੀ ਲੰਬੇ ਟਾਈਮ ਤੋਂ ਇਹ ਗੱਲ ਦਾ ਗੱਲ ਨੂੰ ਉਠਾ ਰਹੇ ਹਾਂ ਕਿ ਅੱਜ ਸਾਡੇ ਜਿਹੜੇ ਡੈਮਾਂ ਦਾ ਕੰਟਰੋਲ ਆ ਉਹ ਸੈਂਟਰ ਨੇ ਲੈ ਲਿਆ ਹੋਇਆ। ਚਾਹੇ ਮੈਂ ਬੀਬੀਐਮਬੀ ਦੀ ਗੱਲ ਕਰਾਂ, ਅੱਜ ਉੱਥੇ ਸੀਆਈਐਸਐਫ ਵੀ ਤਾਇਨਾਤ ਕਰ ਦਿੱਤੀ ਗਈ ਹੈ। ਤੇ ਕਿਉਂ ਨਹੀਂ ਅਗਰ ਪਾਣੀ ਪਹਿਲਾਂ ਆ ਰਿਹਾ ਪਿੱਛੇ ਤੋਂ, ਕਿਉਂਕਿ ਬੀਬੀਐਮਬੀ ਕੋਲ ਸਾਰੀ ਇਨਫੋਰਮੇਸ਼ਨ ਹੈ, ਸਾਰੀ ਨੌਲੇਜ ਹੈਗੀ ਹੈ ਕਿ ਕਿੰਨਾ ਸਾਡਾ ਲੈਵਲ ਆ, ਕਿੰਨਾ ਪਾਣੀ ਅਸੀਂ ਸਟੋਰ ਕਰਨਾ ਤੇ ਕਦੋਂ ਕਦੋਂ ਪਾਣੀ ਰਿਲੀਜ਼ ਕਰਨਾ। ਉਹਨਾਂ ਨੇ ਉਸ ਲੈਵਲ ਤੱਕ ਪਾਣੀ ਨੂੰ ਜਾਣ ਕਿਉਂ ਦਿੱਤਾ ਕਿ ਪਾਣੀ ਪਹਿਲਾਂ ਉਹਨਾਂ ਨੇ ਸਟੋਰ ਇੰਨਾ ਜ਼ਿਆਦਾ ਕਰ ਲਿਆ ਕਿ ਬਾਅਦ ਵਿੱਚ ਛੱਡਣ ਦੇ ਵਿੱਚ ਉਹਨਾਂ ਨੂੰ ਦਿੱਕਤ ਆਈ? ਤੇ ਇਹਦੇ ਵਿੱਚ ਪੰਜਾਬ ਸਰਕਾਰ ਦਾ ਕੀ ਰੋਲ ਆ? ਇਹ ਫੇਲਰ ਤਾਂ ਸੈਂਟਰ ਗਵਰਨਮੈਂਟ ਦਾ, ਬੀਬੀਐਮਬੀ ਦਾ ਫੇਲਰ ਹੈਗਾ, ਉਹਨਾਂ ਦੀ ਮੈਨੇਜਮੈਂਟ ਦਾ ਫੇਲਰ ਹੈਗਾ। ਤੇ ਅਗਰ ਉਸ ਫੇਲਰ ਨੂੰ ਛੁਪਾਉਣ ਦੇ ਲਈ ਤੁਸੀਂ ਪੰਜਾਬ ਸਰਕਾਰ ਦੇ ਉੱਤੇ ਬਲੇਮ ਕਰੋਗੇ ਤੇ ਫਿਰ ਪੰਜਾਬ ਦੇ ਜਿਹੜੇ ਲੋਕ ਨੇ ਉਹ ਬਾਖੂਬੀ ਸਮਝਦੇ ਨੇ। ਸਾਡਾ ਕੋਈ ਵੀ ਮੰਤਰੀ, ਸਾਡਾ ਕੋਈ ਵੀ ਐਮਐਲਏ ਉੱਥੇ ਕੋਈ ਪਿਕਨਿਕ ਮਨਾਉਣ ਨਹੀਂ ਜਾ ਰਿਹਾ ਕਿ ਉੱਥੇ ਫੋਟੋ ਕਰਵਾਈ ਤੇ ਪਿਕਨਿਕ ਮਨਾ ਲਈ ਤੇ ਫੋਟੋ ਸੋਸ਼ਲ ਮੀਡੀਆ ਤੇ ਅਪਲੋਡ ਕਰਤੀਆਂ ਜਾਂ ਮੀਡੀਆ 'ਚ ਚਲਵਾਤੀਆਂ। ਨਹੀਂ, ਸਾਡੇ ਜਿਹੜੇ ਲੋਕ ਨੇ ਗਰਾਊਂਡ ਤੇ, ਗਰਾਊਂਡ ਜ਼ੀਰੋ ਤੇ ਲੱਗੇ ਹੋਏ ਨੇ। ਇਹ ਮੈਂ ਹਰਜੋਤ ਬੈਂਸ ਜੀ ਨੂੰ ਕੱਲ੍ਹ ਦੇਖ ਰਿਹਾ ਸੀ।
ਪੰਜਾਬ ਦੇ ਪੰਜਾਬ ਦੇ ਲੋਕ ਸਵਾਲ ਖੜੇ ਕਰ ਰਹੇ ਨੇ ਕਿ ਜੇਕਰ ਅਜਿਹੀ ਸਥਿਤੀ ਪੰਜਾਬ ਦੇ ਵਿੱਚ ਬਣ ਸਕਦੀ ਸੀ ਤੇ ਸਾਨੂੰ ਪਹਿਲਾਂ ਤੋਂ ਅਲਰਟ ਕਿਉਂ ਨਹੀਂ ਕੀਤਾ ਗਿਆ? ਅਸੀਂ ਸੇਫ ਜਗ੍ਹਾ ਤੇ ਜਾ ਸਕਦੇ ਸੀ, ਸਾਡੇ ਜਿਹੜੇ ਪਸ਼ੂ ਨੇ ਉਹ ਬਚ ਸਕਦੇ ਸੀ ਤੇ ਉਹਨਾਂ ਦੀਆਂ ਜਿਹੜੀਆਂ ਫਸਲਾਂ ਨੇ ਉਹ ਤਬਾਹ ਹੋਣ ਤੋਂ ਬਚ ਸਕਦੀਆਂ ਸੀ।
ਨਹੀਂ, ਦੇਖੋ, ਅਲਰਟ ਕੀਤਾ ਸਰਕਾਰ ਨੇ ਆਪਣੇ ਲੈਵਲ ਤੇ। ਇਹ ਐਡੀ ਤਰਾਸਦੀ ਐਡੀ ਵੱਡੀ, ਪਾਣੀ ਦਾ ਐਡੀ ਵੱਡੀ ਮਾਤਰਾ ਦੇ ਵਿੱਚ ਆ ਜਾਣਾ, ਹੋ ਸਕਦਾ ਸਰਕਾਰ ਨੂੰ ਵੀ ਨਾ ਅੰਦਾਜ਼ਾ ਹੋਵੇ ਕਿ ਇੰਨਾ ਪਾਣੀ ਆ ਜਾਏਗਾ, ਕਿਉਂਕਿ ਫਲੱਡ ਨਾਰਮਲੀ ਜਦੋਂ ਆਪਾਂ ਫਲੱਡ ਦੀ ਗੱਲ ਕਰਦੇ ਤੇ ਕਿਸੇ ਨੇ ਸੋਚਿਆ ਇਹ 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 ਉੱਨੀ ਸੌ ਅਠਾਸੀ ਤੋਂ ਬਾਅਦ ਇਹ ਦੱਸ ਰਹੇ ਨੇ ਕਿ ਸੈਕੰਡ ਟਾਈਮ ਜਿਹੜਾ ਹੈਗਾ ਇਹ ਉੱਨੀ ਸੌ ਅਠਾਸੀ ਤੋਂ ਬਾਅਦ ਵਿੱਚ ਮੈਂ ਦੂਸਰੀ ਵਾਰ ਇਦਾਂ ਦਾ ਹੋਇਆ ਹੈਗਾ ਕਿ ਤੇ ਉਸ ਗੱਲ ਨੂੰ ਲੈ ਕੇ ਜਿਹੜਾ ਹੈਗਾ ਸੀ, ਹੋ ਸਕਦਾ ਕਿਤੇ ਮਿਸਮੈਨੇਜਮੈਂਟ ਰਹੀ ਹੋਵੇ ਸਰਕਾਰ ਦੀ, ਮੈਂ ਇਹ ਨਹੀਂ ਕਹਿੰਦਾ, ਪਰ ਸਰਕਾਰ ਦੀ ਨੀਅਤ ਤੇ ਸਾਨੂੰ ਸ਼ੱਕ ਕਰਨਾ ਜਿਹੜਾ ਹੈਗਾ ਉਹ ਨਹੀਂ ਕਰਨਾ ਚਾਹੀਦਾ, ਕਿਉਂਕਿ ਸਰਕਾਰ ਆਪਣਾ ਫਰਜ਼ ਨਿਭਾ ਰਹੀ ਹੈ।
ਪਚਵੰਜਾ ਸਾਲ ਦੇ ਵਿੱਚ ਦੂਸਰੀ ਵਾਰ। ਹੂੰ
ਔਰ ਮੈਨੂੰ ਇਸ ਗੱਲ ਦੀ ਇੱਕ ਖੁਸ਼ੀ ਹੈਗੀ ਹੈ ਕਿ ਸਰਕਾਰ ਦੇ ਕਿਸੇ ਵੀ ਨੁਮਾਇੰਦੇ ਦਾ ਲੋਕਾਂ ਨੇ ਵਿਰੋਧ ਨਹੀਂ ਕੀਤਾ, ਕਿਉਂਕਿ ਉਹਨਾਂ ਨੂੰ ਟਰਸਟ ਹੈਗਾ। ਅਗਰ ਸਾਡੇ ਨੁਮਾਇੰਦੇ ਉੱਥੇ ਡਿਲੀਵਰ ਕਰ ਰਹੇ ਨੇ, ਅਗਰ ਅਫਸਰਸ਼ਾਹੀ ਉੱਥੇ ਡਿਲੀਵਰ ਕਰ ਰਹੀ ਹੈ, ਅਗਰ ਮਿਨਿਸਟਰ ਉੱਥੇ ਡਿਲੀਵਰ ਕਰ ਰਹੇ ਨੇ, ਤੇ ਇਹਦਾ ਮਤਲਬ ਲੋਕ ਉਸ ਗੱਲ ਦਾ welcome ਕਰ ਰਹੇ।
ਹੂੰ ਲੋਕਾਂ ਦੇ ਪਸ਼ੂ ਨੇ ਜਿਹੜੇ ਉਹ ਤੇਜ਼ ਵਹਾਅ ਦੇ ਵਿੱਚ ਵਹਿ ਗਏ ਨੇ ਤੇ ਕਈਆਂ ਦੀਆਂ ਫਸਲਾਂ ਨੇ ਬਰਬਾਦ ਹੋ ਗਈਆਂ ਨੇ ਤੇ ਲੋਕ ਆਪਣੇ ਘਰਾਂ ਤੋਂ ਬੇਘਰ ਹੋ ਗਏ ਨੇ, ਉਹਨਾਂ ਦਾ ਕੁਝ ਵੀ ਨਹੀਂ ਬਚਿਆ। ਤੇ ਪੰਜਾਬ ਸਰਕਾਰ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦੀ ਕੀ ਮਦਦ ਕਰੇਗੀ?
ਦੇਖੋ ਮੈਡਮ, ਮੈਂ ਗੱਲ ਕਰ ਰਿਹਾ ਕਿ ਇਹ ਇਕੱਲੀ ਸਰਕਾਰ ਦੀ ਗੱਲ ਨਹੀਂ ਹੈ। ਇਹ ਮੈਂ ਤੁਹਾਡੇ ਚੈਨਲ ਦੇ ਜ਼ਰੀਏ ਸਾਰੇ ਲੋਕਾਂ ਨੂੰ ਔਰ ਸਾਰੀਆਂ ਐਨ ਜੀ ਓਜ਼ ਨੇ, ਸਾਰੀਆਂ ਆਰਗੇਨਾਈਜੇਸ਼ਨਸ ਨੇ ਤੇ ਸਾਰਿਆਂ ਨੂੰ ਅਪੀਲ ਕਰਦਾ ਕਿ ਇਹ ਬਹੁਤ ਵੱਡੀ ਇੱਕ ਤਰਾਸਦੀ ਹੈਗੀ ਆ ਔਰ ਸਾਰੇ ਲੋਕਾਂ ਨੂੰ ਅੱਗੇ ਆ ਕੇ ਪੰਜਾਬ ਦੇ ਲੋਕਾਂ ਦੀ ਮਦਦ ਕਰਨੀ ਚਾਹੀਦੀ ਹੈ। ਇਹ ਇਹ ਜਿਹੜੀ ਪ੍ਰੋਬਲਮ ਹੈ, ਇਹ ਤਾਂ ਪਾਣੀ ਹੈਗਾ, ਪਾਣੀ ਬਾਰਿਸ਼ਾਂ ਬੰਦ ਹੋਣਗੀਆਂ, ਪਾਣੀ ਘਟਣਾ ਸ਼ੁਰੂ ਹੋਏਗਾ ਇੱਕ ਦੋ ਦਿਨ ਦੇ ਵਿੱਚ, ਪਰ ਜਿਹੜੀ ਅਸਲੀ ਸਮੱਸਿਆ ਉਹ ਉਸ ਤੋਂ ਬਾਅਦ ਆਉਣੀ ਹੈ, ਕਿਉਂਕਿ ਉਸ ਤੋਂ ਬਾਅਦ dengue, malaria, fever, skin problem, stress, anxiety, ਉਹਨਾਂ ਨੂੰ ਰੀਹੈਬਿਲਿਟੇਟ ਕਿੱਦਾਂ ਕਰਨਾ, ਇਹ ਸਾਰੀਆਂ ਪ੍ਰੋਬਲਮਾਂ ਉਸ ਤੋਂ ਬਾਅਦ ਪਹਾੜ ਬਣ ਕੇ ਸਾਡੇ ਅੱਗੇ ਖੜੀਆਂ ਨੇ। ਉਹਦੇ 'ਚ ਕੋਈ ਸਰਕਾਰ ਦੇ ਕੋਲੇ ਐਡਾ ਬਹੁਤ ਵੱਡਾ, ਜੇ ਪੰਜਾਬ ਸਰਕਾਰ ਦੀ ਮੈਂ ਪਾਰਟਿਕੂਲਰਲੀ ਗੱਲ ਕਰਾਂ ਤੇ ਪੰਜਾਬ ਸਰਕਾਰ ਦੀ ਕੋਈ ਜੀਡੀਪੀ ਜਾਂ ਪੰਜਾਬ ਸਰਕਾਰ ਦਾ ਬਜਟ ਐਡਾ ਬਹੁਤ ਵੱਡਾ ਨਹੀਂ ਹੈ ਕਿ ਹਾਂ ਉਹ ਇੱਕਦਮ ਸਾਰਾ ਕੁਝ ਕਰ ਦੇਗੀ। ਇਸ ਗੱਲ ਨੂੰ ਟਾਈਮ ਲੱਗੇਗਾ, ਕਿਉਂਕਿ ਉੱਥੇ ਸੜਕਾਂ ਟੁੱਟ ਚੁੱਕੀਆਂ ਪਾਣੀ ਨਾਲ, ਉੱਥੇ ਇਨਫਰਾਸਟ੍ਰਕਚਰ ਡਿਵੈਲਪ ਕਰਨਾ ਪਏਗਾ, ਉੱਥੇ ਉੱਥੇ ਸਰਕਾਰ ਦਾ ਆਪਣਾ ਇਨਫਰਾਸਟ੍ਰਕਚਰ ਡਿਵੈਲਪ ਡਿਵੈਲਪ ਕਰਨਾ ਪਏਗਾ ਔਰ ਲੋਕਾਂ ਨੂੰ ਰੀਹੈਬਿਲਿਟੇਸ਼ਨ ਕਰਨ ਲਈ ਉਹਨਾਂ ਨੂੰ ਉਹਨਾਂ ਦੇ ਮਕਾਨ, ਉਹਨਾਂ ਦੇ ਡੰਗਰਾਂ ਦੀ ਤੁਸੀਂ ਗੱਲ ਕਰ ਰਹੇ ਹੋ, ਉਹਨਾਂ ਦੀ ਪੜ੍ਹਾਈ ਲਿਖਾਈ, ਉਹਨਾਂ ਦੇ ਸਕੂਲ, ਇਸ ਚੀਜ਼ਾਂ ਨੂੰ ਸਾਰਿਆਂ ਨੂੰ ਸਮਾਂ ਲੱਗੇਗਾ।
ਸਮਾਂ ਲੱਗ ਸਕਦਾ ਇਹਨਾਂ ਚੀਜ਼ਾਂ ਨੂੰ।
ਔਰ ਲੋਕੀ ਜਿਸ ਤਰੀਕੇ ਨਾਲ ਨਿਕਲ ਕੇ ਸਾਹਮਣੇ ਆ ਰਹੇ ਨੇ, ਇਹ ਲੋਕਾਂ ਦੇ ਸਹਿਯੋਗ ਤੋਂ ਬਿਨਾਂ ਬਿਲਕੁਲ ਨਹੀਂ ਹੋ ਸਕਦਾ।
ਹੂੰ
ਇਹ ਅਗਰ ਆਪਾਂ ਸਿਰਫ just for the sake of criticism ਆਪਾਂ ਸਰਕਾਰ ਦੀ ਕ੍ਰਿਟਿਸਿਜ਼ਮ ਕਰੀ ਜਾਵਾਂਗੇ ਤੇ ਫਿਰ ਆਪਾਂ ਕ੍ਰਿਟਿਸਿਜ਼ਮ ਦੇ ਵਿੱਚ ਫਸ ਕੇ ਹੀ ਰਹਿ ਜਾਵਾਂਗੇ।
ਹੂੰ
ਆਪਾਂ ਨੂੰ ਇਹਦੇ ਲਈ ਅੱਗੇ ਵਿਜ਼ਨ ਰੱਖਣਾ ਪਏਗਾ, ਅੱਗੇ ਪਲੈਨਿੰਗ ਰੱਖਣੀ ਪਏਗੀ, ਅੱਗੇ ਆਪਾਂ ਨੂੰ ਇਹਦੇ ਬਾਰੇ ਸੋਚਣਾ ਪਏਗਾ ਸਾਰਿਆਂ ਨੂੰ ਮਿਲ ਕੇ। ਇਹ ਇਕੱਲੀ ਇੱਕ ਸਰਕਾਰ ਦਾ ਕੰਮ ਨਹੀਂ ਹੈ, ਇਹ ਪੂਰੇ ਪੰਜਾਬ ਦੇ ਲੋਕਾਂ ਦਾ ਕੰਮ ਹੈ। ਔਰ ਪੰਜਾਬ ਦੇ ਲੋਕ ਹਮੇਸ਼ਾ ਜਾਣੇ ਜਾਂਦੇ ਨੇ, ਕਿਉਂਕਿ ਪੰਜਾਬ ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ ਇਹ ਕਿਹਾ ਜਾਂਦਾ। ਪੰਜਾਬ ਦੀ ਹਿਸਟਰੀ ਜਿਹੜੀ ਸਾਡੀ ਹੈਗੀ, ਚਾਹੇ ਮੈਂ ਪੋਲੀਟੀਕਲ ਹਿਸਟਰੀ ਦੀ ਗੱਲ ਕਰਾਂ, ਚਾਹੇ ਮੈਂ ਧਾਰਮਿਕ ਹਿਸਟਰੀ ਦੀ ਗੱਲ ਕਰਾਂ, ਸਾਡਾ ਵਿਰਸਾ, ਸਾਡਾ ਸੱਭਿਆਚਾਰ ਬੜਾ ਸਟਰੋਂਗ ਹੈ ਕਿ ਅੱਜ ਅੱਜ ਵੀ ਪੰਜਾਬੀ ਚੜ੍ਹਦੀ ਕਲਾ ਦੇ ਵਿੱਚ ਨੇ। ਐਡੀ ਵੱਡੀ ਤਰਾਸਦੀ ਦਾ ਅਗਰ ਸਾਮ੍ਹਣਾ ਕਰ ਰਹੇ ਨੇ ਤਾਂ ਉਹ ਇੱਕ ਦੂਜੇ ਨਾਲ ਮਿਲ ਕੇ ਕਰ ਰਹੇ ਨੇ ਔਰ ਅੱਜ ਸਾਨੂੰ ਕਿਸੇ ਅੱਗੇ ਹੱਥ ਅੱਡਣ ਦੀ ਲੋੜ ਨਹੀਂ ਪੈ ਰਹੀ।
ਹੂੰ
ਅੱਜ ਕੋਈ ਸਾਨੂੰ ਇਹ ਨਹੀਂ ਕਿ ਸਾਨੂੰ ਕੋਈ ਕੇਂਦਰ ਸਰਕਾਰ, ਅਸੀਂ ਤਾਂ ਕੱਲ੍ਹ ਕਿ ਸਾਡਾ ਸੱਠ ਹਜ਼ਾਰ ਕਰੋੜ ਰੁਪਈਆ ਕੇਂਦਰ ਸਰਕਾਰ ਵੱਲੋਂ ਡਿਊ ਹੈਗਾ, ਜਿਹਦੇ ਵਿੱਚ ਸਾਡੇ ਜੀਐਸਟੀ ਦੇ ਪੈਸੇ ਨੇ, ਜਿਹਦੇ ਵਿੱਚ ਸਾਡਾ ਆਰਡੀਐਫ ਹੈਗਾ, ਜਿਹਦੇ ਵਿੱਚ ਸਾਡੇ ਹੋਰ ਪੈਸੇ ਹੈਗੇ ਨੇ ਸਰਕਾਰ ਵੱਲੋਂ।
ਹੂੰ ਹੂੰ
ਅਸੀਂ ਕਿਉਂ ਨਹੀਂ ਮੋਦੀ ਸਾਹਿਬ ਮੋਦੀ ਸਾਹਿਬ ਨੇ ਕੱਲ੍ਹ ਟੈਲੀਫੋਨ ਕੀਤਾ, ਉਹ ਵੀ ਜਦੋਂ ਪੰਜਾਬ ਦੇ ਵਿੱਚ ਚਰਚਾ ਸ਼ੁਰੂ ਹੋ ਗਈ ਉਸ ਤੋਂ ਬਾਅਦ ਉਹਨਾਂ ਦਾ ਫੋਨ ਆਇਆ, ਤੁਸੀਂ ਫੋਨ ਕਰ ਰਹੇ ਹੋ, ਤੁਸੀਂ ਸਾਡੇ ਪੈਸੇ ਰਿਲੀਜ਼ ਕਰੋ।
ਭਗਵੰਤ ਮਾਨ ਜੀ ਨੇ ਪਹਿਲਾਂ ਉਹਨਾਂ ਨੂੰ ਚਿੱਠੀ ਲਿਖੀ ਸੀ।
ਤੁਸੀਂ ਨਹੀਂ, ਚਿੱਠੀ ਲਿਖਣ ਦੀ ਲੋੜ ਕਿਉਂ ਪਈ?
ਹੂੰ
ਤੁਸੀਂ ਸਾਨੂੰ ਪੈਸੇ ਸਾਡੇ ਰਿਲੀਜ਼ ਕਰੋ, ਅਸੀਂ ਕੋਈ ਖੈਰਾਤ ਥੋੜ੍ਹੀ ਮੰਗਦੇ।
ਹੂੰ
ਸਾਡਾ ਪੰਜਾਬ ਦੇ ਲੋਕਾਂ ਦਾ ਪੈਸਾ ਜਿਹੜਾ ਸਾਡਾ ਹੱਕ ਬਣਦਾ, ਤੁਸੀਂ ਉਹ ਸਾਡਾ ਪੈਸਾ ਦੇ ਨਹੀਂ ਰਹੇ। ਤੁਸੀਂ ਫੋਨ ਦੇ ਉੱਪਰ ਹਾਲ ਚਾਲ ਪੁੱਛ ਰਹੇ ਹੋ। ਤੁਸੀਂ ਅਫਗਾਨਿਸਤਾਨ ਦੇ ਵਿੱਚ ਅਰਥਕੁਇਕ ਆ ਗਿਆ, ਤੁਸੀਂ ਉੱਥੇ ਉੱਥੇ ਹੈਲਪ ਭੇਜ ਰਹੇ ਹੋ, ਤੁਹਾਨੂੰ ਪੰਜਾਬ ਨਹੀਂ ਦਿਸਿਆ? ਤੇ ਅੱਜ ਪੰਜਾਬ ਦੇ ਲੋਕ ਆਪਣੇ ਦ੍ਰਿੜ ਇਰਾਦੇ ਲਈ ਜਾਣੇ ਜਾਂਦੇ ਨੇ ਔਰ ਪੰਜਾਬ ਇਸ ਸਥਿਤੀ ਚੋਂ ਮੈਨੂੰ ਪੂਰਾ ਵਿਸ਼ਵਾਸ ਹੈ ਨਿਕਲੇਗਾ, ਬਾਹਰ ਨਿਕਲੇਗਾ ਔਰ ਜਲਦੀ ਨਿਕਲੇਗਾ।
ਮਿੱਤਲ ਜੀ, ਇੱਕ ਮੁੱਦਾ ਪੰਜਾਬ ਦੇ ਵਿੱਚ ਅੱਜ ਭਖਿਆ ਹੋਇਆ ਆ ਆਪ ਐਮਐਲਏ ਪਠਾਨ ਮਾਜਰਾ ਜੀ ਦਾ, ਤੇ ਕਿਹਾ ਜਾ ਰਿਹਾ ਹੈ ਕਿ ਇੱਕ ਵੀਡੀਓ ਵਾਇਰਲ ਹੋਈ ਸੀ ਤੇ ਅੱਜ ਜਦੋਂ ਪਟਿਆਲਾ ਪੁਲਿਸ ਉਹਨਾਂ ਨੂੰ ਗ੍ਰਿਫਤਾਰ ਕਰਨ ਦੇ ਲਈ ਹਰਿਆਣਾ ਗਈ ਸੀ ਤਾਂ ਉਹਨਾਂ ਨੇ ਪੁਲਿਸ ਤੇ ਜਿਹੜਾ ਹਮਲਾ ਕਰਤਾ, ਗੋਲੀਆਂ ਚਲਾਤੀਆਂ। ਉਸ ਬਾਰੇ ਤੁਹਾਡਾ ਕੀ ਕਹਿਣਾ ਹੈ?
ਨਹੀਂ, ਦੇਖੋ, ਪਠਾਨ ਮਾਜਰਾ ਦੀ ਜਿਹੜੀ ਹਿਸਟਰੀ ਹੈਗੀ ਉਹ ਪਹਿਲਾਂ ਤੋਂ ਹੀ ਉਹਨਾਂ ਦੇ ਇਲਾਕੇ ਦੇ ਵਿੱਚ ਇੱਕ ਉਹ ਥੋੜ੍ਹਾ ਜਿਹਾ ਦਬੰਗ ਤੌਰ ਤੇ ਜਾਣੇ ਜਾਂਦੇ ਨੇ ਕਿ ਹਾਂ ਉਹ ਉਹਨਾਂ ਦੇ ਵਿੱਚ ਕ੍ਰਿਮੀਨਲ ਬੈਕਗ੍ਰਾਉਂਡ ਵੀ ਰਹੀ ਹੈ।
ਹੂੰ
ਔਰ ਇਸ ਤਰੀਕੇ ਨਾਲ ਤੁਸੀਂ ਅਗਰ ਫਲੱਡ ਵਰਗੀ ਸਿਚੁਏਸ਼ਨ ਦੇ ਵਿੱਚ ਜਾ ਕੇ ਤੁਸੀਂ ਖੁਦ ਡਿਲੀਵਰ ਨਹੀਂ ਕਰ ਪਾ ਰਹੇ, ਤੁਸੀਂ ਖੁਦ ਲੋਕਾਂ ਦਾ ਸਾਥ ਨਹੀਂ ਦੇ ਪਾ ਰਹੇ, ਤੁਸੀਂ ਉਸ ਗੱਲ ਨੂੰ ਬਲੇਮ ਕਰਨ ਦੇ ਲਈ ਕਿ ਮੈਂ ਲੋਕਾਂ ਦੇ ਵਿੱਚ ਜਾ ਕੇ
ਉਹਨਾਂ ਨੇ ਲਾਈਵ ਹੋ ਕੇ ਕਿਹਾ ਕਿ ਮੈਂ ਪੰਜਾਬ ਦੇ ਮੁੱਦੇ ਦੀ ਗੱਲ ਕਰ ਰਿਹਾ ਸੀ, ਮੈਂ ਆਪਣੀ ਹੀ ਪਾਰਟੀ ਬਾਰੇ ਦੱਸ ਬੋਲ ਰਿਹਾ ਸੀ ਤੇ ਇਸ ਕਰਕੇ ਮੇਰੇ ਤੇ ਇਹ ਵਾਲੇ ਐਕਸ਼ਨ ਨੇ ਜਿਹੜੇ ਉਹ ਕੀਤੇ ਗਏ ਨੇ।
ਨਹੀਂ ਨਹੀਂ, ਤੁਸੀਂ ਪੰਜਾਬ ਦੇ ਬਾਰੇ ਅੱਜ ਬੋਲ ਰਹੇ ਹੋ, ਤੁਸੀਂ ਜਾ ਕੇ ਜਦੋਂ ਇੱਦਾਂ ਦੀ ਸਿਚੁਏਸ਼ਨ, ਪੰਜਾਬ ਇੱਕ ਇੱਕ ਤਰਾਸਦੀ ਨਾਲ ਜੂਝ ਰਿਹਾ, ਟਫ ਟਾਈਮ ਦੇ ਵਿੱਚ ਜਾ ਕੇ ਤੁਸੀਂ ਆਪਣੀ ਜ਼ਿੰਮੇਵਾਰੀ ਤੋਂ ਭੱਜ ਰਹੇ ਹੋ ਔਰ ਫਿਰ ਜਾ ਕੇ ਤੁਹਾਨੂੰ ਲੋਕ ਜਦੋਂ ਸਵਾਲ ਪੁੱਛ ਰਹੇ ਨੇ, ਤੁਸੀਂ ਕਹਿ ਰਹੇ ਹੋ ਵੀ ਕੋਈ ਅਫਸਰ ਨਹੀਂ ਕੰਮ ਕਰ ਰਿਹਾ, ਤੇ ਤੁਸੀਂ ਅੱਜ ਤੋਂ ਪਹਿਲਾਂ ਕਦੇ ਉਸ ਅਫਸਰ ਦੀ ਗੱਲ ਕੋਈ ਨਹੀਂ ਕੀਤੀ ਤੇ ਅੱਜ ਤੋਂ ਪਹਿਲਾਂ ਤੁਸੀਂ ਆਪਣੇ ਹਲਕੇ ਦੇ ਵਿੱਚ ਚਾਹੇ ਉਹ ਡੀਐਸਪੀਜ਼ ਹੋਣ, ਚਾਹੇ ਉਹ ਐਸਐਚਓਜ਼ ਹੋਣ, ਚਾਹੇ ਉਹ ਬੀਡੀਪੀਓਜ਼ ਹੋਣ, ਚਾਹੇ ਉਹ ਹੋਰ ਅਫਸਰ ਹੋਣ, ਉਹ ਤੁਸੀਂ ਆਪਣੀ ਮਰਜ਼ੀ ਦੇ ਲਗਵਾਉਂਦੇ ਰਹੇ ਹੋ ਤੇ ਉਦੋਂ ਤਾਂ ਤੁਸੀਂ ਕਿਹਾ ਨਹੀਂ ਕਿ ਸਰਕਾਰ ਕੰਮ ਨਹੀਂ ਕਰਦੀ।
ਹੂੰ ਉਹਨਾਂ ਦਾ ਕਹਿਣਾ ਕਿ ਮੈਂ ਪੰਜਾਬ ਦੇ ਮੁੱਦੇ ਦੀ ਗੱਲ ਕਰ ਰਿਹਾ, ਇਸ ਕਰਕੇ ਮੇਰੀ ਪਾਰਟੀ ਮੇਰੇ ਤੇ ਹੀ ਅੱਜ ਪਰਚੇ ਪਵਾ ਕੇ ਇਹ ਵਾਲੇ ਐਕਸ਼ਨ ਕਰ ਰਹੀ ਹੈ।
ਨਹੀਂ ਨਹੀਂ, ਅਗਰ ਤੁਸੀਂ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਨੀ ਸੀ ਤੇ ਤੁਸੀਂ ਪਹਿਲਾਂ ਕਰਦੇ। ਤੁਸੀਂ ਚੀਚੀ ਨੂੰ ਖੂਨ ਲਵਾ ਕੇ ਸ਼ਹੀਦ ਹੋਣ ਵਾਲੀ ਗੱਲ ਕਰ ਰਹੇ ਹੋ ਤੇ ਫਿਰ ਤੇ ਪੰਜਾਬ ਦੇ ਲੋਕ ਤਾਂ ਤੁਹਾਨੂੰ ਬਖਸ਼ਣਗੇ ਨਹੀਂ। ਜਦੋਂ ਤੱਕ ਤੁਸੀਂ ਪਰਚੇ ਦੀ ਗੱਲ ਕੀਤੀ ਹੈਗੀ ਹੈ, ਪਰਚਾ ਤਾਂ ਕੰਪਲੇਂਟ ਉਹਨਾਂ ਤੇ ਰੇਪ ਦੀ ਐਫ ਆਈ ਆਰ ਹੈ, ਕੋਈ ਛੋਟੀ ਮੋਟੀ ਐਫ ਆਈ ਆਰ ਨਹੀਂ ਹੈ।
ਹੂੰ
ਰੇਪ ਇੱਕ ਹੀਨੀਅਸ ਕ੍ਰਾਈਮ ਦੇ ਤੌਰ ਤੇ ਜਾਣਿਆ ਜਾਂਦਾ ਔਰ ਅਗਰ ਉਹਦੇ ਵਿੱਚ ਪੰਜਾਬ ਸਰਕਾਰ ਦਾ ਕੀ ਰੋਲ ਹੈ?
ਹੂੰ
ਅਗਰ ਕਿਸੇ ਵਿਕਟਮ ਨੇ, ਕੋਈ ਲੇਡੀ ਨਿਕਲ ਕੇ ਆਈ ਹੈ, ਉਹਨੇ ਐਫ ਆਈ ਆਰ ਕਰਾਈ ਹੈ ਤੇ ਉਹਦੇ ਵਿੱਚ ਸਰਕਾਰ ਦਾ ਕੀ ਰੋਲ ਹੈ? ਸਰਕਾਰ ਦਾ ਤਾਂ ਆਪਾਂ ਇਹ ਕਹਿ ਸਕਦੇ ਸੀ ਕਿ ਸਰਕਾਰ ਨੇ ਇਹ ਮੈਲਾਫਾਈਡਲੀ ਜਾਂ ਸਰਕਾਰ ਨੇ ਵੈਂਡੇਟਾ ਕਰਦੇ ਹੋਏ ਐਫ ਆਈ ਆਰ ਕਰਤੀ ਕਿ ਅਗਰ ਸਰਕਾਰ ਉਹਨੂੰ ਕਿਸੇ ਕਰਪਸ਼ਨ ਦਾ ਮਾਮਲਾ ਲੈ ਲੈਂਦੀ ਜਾਂ ਸਰਕਾਰ ਕੋਈ ਵਿਜੀਲੈਂਸ ਦੀ ਰੇਡ ਕਰਾ ਦਿੰਦੀ, ਫਿਰ ਤਾਂ ਆਪਾਂ ਕਹਿੰਦੇ ਹਾਂ ਜੀ ਸਰਕਾਰ ਨੇ ਜਾਣ ਕੇ ਕਰਾਤੀ।
ਹੂੰ ਹੂੰ
ਅਗਰ ਕਿਸੇ ਕੋਈ ਕਿਸੇ ਲੇਡੀ ਦੀ ਕੋਈ ਐਫ ਆਈ ਆਰ ਆ ਰਹੀ ਹੈ, ਕੰਪਲੇਂਟ ਆ ਰਹੀ ਹੈ, ਤੇ ਉਹਦੇ ਤੇ ਫਿਰ ਕਾਨੂੰਨ ਦਾ ਆਪਣਾ ਕੰਮ ਕਰ ਰਿਹਾ, ਸਰਕਾਰ ਦੀ ਡਿਊਟੀ ਬਣਦੀ ਹੈ ਕਿ ਉਹਦੇ ਤੇ ਕੰਮ ਕਰੇ, ਪੁਲਿਸ ਦੀ ਡਿਊਟੀ ਬਣਦੀ ਹੈ ਕਿ ਉਹਦੇ ਤੇ ਕਾਰਵਾਈ ਕਰੇ।
ਹੂੰ ਹੂੰ
ਤੇ ਉਹਦੇ ਤੇ ਟਾਈਮਿੰਗ ਦੇ ਸਵਾਲ ਖੜੇ ਕਰਨਾ ਤੇ ਉਹ ਤਾਂ ਐਪਲੀਕੇਸ਼ਨ ਜਦੋਂ ਆਈ ਹੈ ਪੁਲਿਸ ਕੋਲ, ਉਹਨਾਂ ਨੇ ਐਫ ਆਈ ਆਰ ਕਰਤੀ। ਤੇ ਅਗਰ ਤੁਸੀਂ ਸੱਚੇ ਤੁਸੀਂ ਫੇਸ ਕਰੋ, ਅਰੈਸਟ ਹੋਵੋ, ਤੇ ਤੁਸੀਂ ਫਿਰ ਹਰਿਆਣਾ ਚ ਕਿਉਂ ਭੱਜ ਰਹੇ ਹੋ?
ਹੂੰ ਹੂੰ
ਤੇ ਅਗਰ ਤੁਸੀਂ ਕਾਨੂੰਨ ਤੋਂ ਭੱਜੋਗੇ ਤੇ ਫਿਰ ਕਾਨੂੰਨ ਤੁਹਾਨੂੰ ਛੱਡੇਗਾ ਥੋੜੀ, ਕਾਨੂੰਨ ਦੇ ਹੱਥ ਬੜੇ ਲੰਬੇ ਹੁੰਦੇ ਨੇ।
ਹੂੰ ਹੂੰ ਸੋ ਪੰਜਾਬ ਦੇ ਵਿੱਚ ਹੜ੍ਹਾਂ ਦੀ ਜਿਹੜੀ ਮਾਰ ਹੈ, ਉਹ ਪਈ ਹੋਈ ਹੈ ਤੇ ਪੰਜਾਬ ਦੇ ਜਿਹੜੇ ਲੋਕ ਨੇ, ਉਹ ਬੇਘਰ ਹੋ ਗਏ ਨੇ, ਫਸਲਾਂ ਦਾ ਵੀ ਕਾਫੀ ਨੁਕਸਾਨ ਹੋਇਆ ਤੇ ਲੋਕਾਂ ਦੇ ਪਸ਼ੂ ਵੀ ਵਹਿ ਗਏ ਨੇ। ਤੇ ਪੰਜਾਬ ਸਰਕਾਰ ਦਾ ਅਗਲਾ ਕੀ ਪਲਾਨ ਹੈ, ਉਹ ਤੁਸੀਂ ਨੇ ਸੁਣ ਹੀ ਲਿਆ ਆ ਤੇ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ ਕਿ ਤੁਹਾਡਾ ਇਸ ਬਾਰੇ ਕੀ ਕਹਿਣਾ ਹੈ। ਸਤਿ ਸ਼੍ਰੀ ਅਕਾਲ।